ਆਹ ਵੇਖੋ ਪੁਲ ਆ, ਸੱਤ ਸਾਲ ਹੋ ਗਏ ਆ, ਠੀਕ ਆ, ਇਸ- ਇਹਨੂੰ ਕੋਈ ਤੇ ਕੋਈ ਕਾਰਵਾਈ ਨਹੀਂ ਤੇ ਸਰਕਾਰ ਕੋਲ ਨਹੀਂ ਕਰਨ ਰਹੀ। ਕੀ ਗੱਲ, ਸਰਕਾਰ ਨੇ ਟੈਂਡਰ ਦਿੱਤਾ ਹੋਇਆ ਠੇਕੇਦਾਰ ਨੂੰ ਤੇ ਠੇਕੇਦਾਰ ਆਉਂਦਾ ਆ, ਚਲੇ ਜਾਂਦਾ ਜੀ, ਅੱਜ ਬਣਾ ਦੇਣੇ ਜੀ, ਕੱਲ ਬਣਾ ਦੇਣਾ, ਤੁਹਾਡਾ ਪੁਲ ਛੇ ਮਹੀਨੇ 'ਚ ਬਣ ਜਾਊਗਾ। ਸੱਤ ਸਾਲ ਹੋ ਗਏ ਜੀ।
ਪਰ ਠੇਕੇਦਾਰ ਸ- ਇੰਨਾ ਕੁ ਨਿਕੰਮਾ ਮਿਲ ਗਿਆ ਨਾ ਕਿ ਪੁੱਛੋ ਹੀ ਕੁਝ ਨਾ। ਜੇ ਕੁ- ਜਦੋਂ ਵੀ ਆਉਂਦਾ ਆ, ਸਿਰਫ ਇਹੋ ਕਹਿ ਦਿੰਦਾ ਜੀ ਹਾਂਜੀ, ਦੋਵਾਂ ਮਹੀਨਿਆਂ 'ਚ ਤੁਹਾਡਾ ਤਿਆਰ ਹੋ ਗਿਆ, ਤਿੰਨਾਂ ਮਹੀਨਿਆਂ 'ਚ ਤਿਆਰ ਹੋ ਗਿਆ।
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ। ਮੁਸ਼ਕਲ ਇੰਨੀ ਕੁ ਆ ਕਿ ਜੇ ਮੰਨ ਲਓ ਹੁਣ ਇੱਧਰੋਂ ਫਸਲਾਂ ਵੱਢਣੀਆਂ ਨੇ ਤੇ ਸੱਤ ਕਿਲੋਮੀਟਰ ਪੈਂਡਾ ਉੱਤੋਂ ਦੀ ਘੁੰਮ ਕੇ ਆਉਣਾ, ਜੇ ਇੱਧਰ ਵੱਢਣੀਆਂ ਤੇ ਤਾਂ ਵੀ ਸੱਤ ਕਿਲੋਮੀਟਰ ਪੈਂਡਾ ਘੁੰਮ ਕੇ ਆਉਣਾ। ਤੁਸੀਂ ਅੱਗੋਂ ਵੇਖੋਗੇ ਨਾ ਕੋਈ ਇਹਦੀ ਟਰੈਕਟਰ ਲੰਘਣਾ, ਨਾ ਟਰਾਲੀ ਲੰਘਣੀ ਆ, ਨਾ ਕੋਈ ਗੱਡੀ ਲੰਘਣੀ ਆ।
ਸਰਕਾਰ ਕੋਲ ਇਹੋ ਮੰਗ ਕਰਦੇ ਕਿ ਇਹੋ ਜਿਹੇ ਠੇਕੇਦਾਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਜੋ ਅ- ਅਗਲੇ ਬੰਨੇ ਵੀ ਇਹੋ ਜਿਹੇ ਬ- ਨੂੰ ਟੈਂਡਰ ਹੀ ਨਾ ਦਿੱਤਾ ਜਾਵੇ, ਉਹਨੂੰ ਇਹ ਲਿ- ਵਿਖਾਇਆ ਜਾਵੇ ਵੀ ਆਹ ਪੁਲ ਕਿਉਂ ਨਹੀਂ ਕੰਪਲੀਟ ਕੀਤਾ ਤੂੰ ਅਜੇ ਤੱਕ। ਤੇ ਬਾਕੀ ਵੀਰ ਜੀ, ਇਹ ਪੁਲ ਦੀ ਸਾਨੂੰ ਬਹੁਤ ਜ਼ਿਆਦਾ ਤੰਗੀ ਹੈ। ਸਾਨੂੰ ਕੀ, ਮਗਰਲੇ ਜਿੰਨੇ ਵੀ ਦਸ ਪਿੰਡ ਆ ਨਾ, ਸਾਰਿਆਂ ਨੂੰ ਬਹੁਤ ਜ਼ਿਆਦਾ ਤੰਗੀ ਹੈ, ਕਿਉਂਕਿ ਸਾਰਿਆਂ ਨੇ ਵਾ- ਮੰਨ ਲਓ ਅਜਨਾਲਾ ਲੱਗਦਾ ਸਾਰੇ ਪਿੰਡਾਂ ਨੂੰ ਤੇ ਸਾਰਿਆਂ ਨੇ ਮੰਡੀ ਵੀ ਇੱਧਰ ਆ, ਸਾਰਿਆਂ ਨੇ ਵਾਇਆ ਇਹੋ ਹੀ ਸ਼ਾਰਟਕਟ ਆ ਸਾਰਿਆਂ ਨੂੰ, ਪਰ ਸਾਰਿਆਂ ਨੂੰ ਛੇ ਸੱਤ ਕਿਲੋਮੀਟਰ ਮਤਲਬ ਪੈਂਡਾ ਉਧਰ ਦੀ ਕਰਕੇ ਆਉਣਾ। ਜੇ ਕਿਸੇ ਨੇ ਗੰਨਾ ਖੜਨਾ ਆ, ਉਹਨੂੰ ਵੀ ਆਉਂਦੀ ਜਾਣਾ ਪੈਂਦਾ ਆ। ਜੇ ਪੁਲ ਬਣਿਆ ਹੋਊਗਾ, ਸਾਡੀ ਤਾਂ ਸਾਰੇ ਦਸਾਂ ਪਿੰਡਾਂ ਦੀ ਇਹੋ ਮੰਗ ਸੀਗੀ ਕਿ ਪੁਲ ਬਣ ਜਾਊਗਾ ਤੇ ਚਲੋ ਸਾਰਿਆਂ ਨੂੰ ਸੌਖਾ ਹੋ ਜਾਊਗਾ। ਪਰ ਠੇਕੇਦਾਰ ਸ- ਇੰਨਾ ਕੁ ਨਿਕੰਮਾ ਮਿਲ ਗਿਆ ਨਾ ਕਿ ਪੁੱਛੋ ਹੀ ਕੁਝ ਨਾ। ਜੇ ਕੁ- ਜਦੋਂ ਵੀ ਆਉਂਦਾ ਆ, ਸਿਰਫ ਇਹੋ ਕਹਿ ਦਿੰਦਾ ਜੀ ਹਾਂਜੀ, ਦੋਵਾਂ ਮਹੀਨਿਆਂ 'ਚ ਤੁਹਾਡਾ ਤਿਆਰ ਹੋ ਗਿਆ, ਤਿੰਨਾਂ ਮਹੀਨਿਆਂ 'ਚ ਤਿਆਰ ਹੋ ਗਿਆ। ਉਹ ਅਸਲ ਠੇਕੇਦਾਰ ਹੈਗਾ ਸੀ ਪੁਲੀਆਂ ਵਾਲਾ, ਪਰ ਇਸ ਵਾਰ ਉਹਨੂੰ ਪੁਲ ਮਿਲ ਗਿਆ ਤੇ ਜਿਹਨੇ ਸੱਤ ਸਾਲ ਲਾਤੇ। ਜੇ ਦੱਸੋ ਇਹੋ ਜਿਹਾ ਇੱਕ ਪੁਲ ਉਹਨੂੰ ਹੋਰ ਮਿਲ ਗਿਆ, ਉਹ ਤਾਂ ਬਸ ਸਾਨੂੰ ਕੀ, ਮਗਰਲੇ ਪਿੰਡਾਂ ਨੂੰ ਵੀ ਡੋਬ ਦੂਗਾ।
ਨੁਕਸਾਨ ਕਿੰਨਾ ਕੁ ਹੁੰਦਾ ਇਹਦੇ ਨਾਲ?
ਨੁਕਸਾਨ ਵੀਰ ਜੀ ਬਹੁਤ ਹੁੰਦਾ ਜੇ। ਇੱਧਰ ਹੁਣ ਬੱਚੇ ਪੜਨ ਵਾਲੇ ਵੀ ਲੰਘਦੇ ਆ ਤੇ ਦੋ ਬੱਚੇ ਇਸ ਚੱਕ ਔਲਖ ਦੇ ਵਿਚਾਰੇ ਉਦੋਂ ਡੁੱਬੇ ਸੀਗੇ, ਉਹ ਵੀ ਸਟੂਡੈਂਟ ਸੀਗੇ। ਤੇ ਹੋਰ ਜਿੰਨੇ ਵੀ ਬੱਚੇ ਆਉਂਦੇ ਆ, ਬਹੁਤਿਆਂ ਦੇ ਮਾਪੇ ਤਾਂ ਆਪ ਇਸ ਪੁਲ ਤੋਂ ਲੰਘਾ ਕੇ ਜਾਂਦੇ ਆ ਕਿ ਇੱਕ ਜ਼ਿੰਮੇਵਾਰੀ ਬਣ ਜਾਂਦੀ ਉਹਨਾਂ ਦੀ ਵੀ ਜਦੋਂ ਛੁੱਟੀ ਹੁੰਦੀ ਉਦੋਂ ਵੀ ਇੱਥੋਂ ਆਪ ਲੰਘਾ ਕੇ ਲੈ ਕੇ ਜਾਂਦੇ ਤੇ ਛੱਡ ਕੇ ਵੀ ਆਪ ਜਾਂਦੇ, ਸਿਰਫ ਇਹ ਪੁਲ ਦੀ ਵਜ੍ਹਾ ਕਰਕੇ। ਜੇ ਉਹ ਪੁਲ ਬਣਿਆ ਹੁੰਦਾ ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ, ਪਰ ਠੇਕੇਦਾਰ ਦੀ ਇੰਨੀ ਕੁ ਅਣਗਹਿਲੀ ਆ, ਉਹਦੇ ਕੰਨ ਦੇ ਜੂੰ ਨਹੀਂ ਸਰਕਦੀ। ਅਸੀਂ ਉਹਨੂੰ ਜਦੋਂ ਇੱਥੇ ਆਉਂਦਾ ਆ, ਇਹ ਦੋਵਾਂ ਪਿੰਡਾਂ ਦੇ ਲੋਕ ਉਹਨੂੰ ਕਹਿੰਦੇ ਵੀ ਆ ਕਿ ਇੰਨਾ ਟਾਈਮ ਕਿੱਥੇ ਲੱਗ ਗਿਆ, ਪਰ ਉਹ ਇਹੋ ਅਣਗਹਿਲੀਆਂ, ਨਹੀਂ ਜੀ ਅੱਗੋਂ ਟੈਂ ਅੱਗੋਂ ਨਹੀਂ ਪੈਸੇ ਮਿਲੇ, ਐਦਾਂ ਉਦਾਂ ਆ। ਪਰ ਉਹ ਠੇਕੇਦਾਰ ਤੇ ਜ਼ਰੂਰ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਹੈ।
ਸਰਕਾਰ ਕੋਲ ਕੀ ਮੰਗ ਕਰੋਗੇ?
ਸਰਕਾਰ ਕੋਲ ਇਹੋ ਮੰਗ ਕਰਦੇ ਕਿ ਇਹੋ ਜਿਹੇ ਠੇਕੇਦਾਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਜੋ ਅ- ਅਗਲੇ ਬੰਨੇ ਵੀ ਇਹੋ ਜਿਹੇ ਬ- ਨੂੰ ਟੈਂਡਰ ਹੀ ਨਾ ਦਿੱਤਾ ਜਾਵੇ, ਉਹਨੂੰ ਇਹ ਲਿ- ਵਿਖਾਇਆ ਜਾਵੇ ਵੀ ਆਹ ਪੁਲ ਕਿਉਂ ਨਹੀਂ ਕੰਪਲੀਟ ਕੀਤਾ ਤੂੰ ਅਜੇ ਤੱਕ।
ਇਹ ਪੁਲ ਦੀ ਇੰਨੀ ਕੁ ਜ਼ਿਆਦਾ ਮੁਸ਼ਕਿਲ ਹੈ ਵੀ ਤੁਹਾਨੂੰ ਕੁਝ ਦੱਸ ਹੀ ਨਹੀਂ ਸਕਦੇ। ਆਹ ਵੇਖੋ ਪੁਲ ਆ, ਸੱਤ ਸਾਲ ਹੋ ਗਏ ਆ, ਠੀਕ ਆ, ਇਸ- ਇਹਨੂੰ ਕੋਈ ਤੇ ਕੋਈ ਕਾਰਵਾਈ ਨਹੀਂ ਤੇ ਸਰਕਾਰ ਕੋਲ ਨਹੀਂ ਕਰਨ ਰਹੀ। ਕੀ ਗੱਲ, ਸਰਕਾਰ ਨੇ ਟੈਂਡਰ ਦਿੱਤਾ ਹੋਇਆ ਠੇਕੇਦਾਰ ਨੂੰ ਤੇ ਠੇਕੇਦਾਰ ਆਉਂਦਾ ਆ, ਚਲੇ ਜਾਂਦਾ ਜੀ, ਅੱਜ ਬਣਾ ਦੇਣੇ ਜੀ, ਕੱਲ ਬਣਾ ਦੇਣਾ, ਤੁਹਾਡਾ ਪੁਲ ਛੇ ਮਹੀਨੇ 'ਚ ਬਣ ਜਾਊਗਾ। ਸੱਤ ਸਾਲ ਹੋ ਗਏ ਜੀ। ਤੇ ਤੁਸੀਂ ਕਹਿੰਦੇ ਵੀ ਇਹ ਸੱਤਾਂ ਸਾਲਾਂ ਤੱਕ ਤਿਆਰ ਪੁਲ ਨਹੀਂ ਹੋਇਆ ਤੇ ਅਸੀਂ ਦੱਸੋ ਕੀ ਕਰੀਏ?
ਕਿੰਨੀ ਕੁ ਮੁਸ਼ਕਲ ਹੈ ਜੀ?
ਭਾਜੀ ਇਹਦੇ ਬਹੁਤ ਹੀ ਜ਼ਿਆਦਾ, ਜੇ ਅਸੀਂ ਪਾਰੋਂ ਸਾਡੀਆਂ ਪਰੇ ਫਸਲਾਂ ਆ, ਵੇਖੋ ਅਸੀਂ ਜੇ ਉਧਰੋਂ ਲੈ ਕੇ ਜਾਣੇ, ਅਸੀਂ ਤਲਵੰਡੀ ਵੱਲ ਨੂੰ ਜਾਣਾ ਆ, ਠੀਕ ਹੈ ਜੀ, ਇਧਰੋਂ ਉਹਨਾਂ ਨੇ ਆਉਣਾ ਤੇ ਉਹਨਾਂ ਨੇ ਇਹਨੂੰ ਜਾਣਾ ਆ ਜੀ, ਬਹੁਤ ਹੀ ਸਾਨੂੰ ਮੁਸ਼ਕਲ ਜੀ।
ਇਸ ਤੋਂ ਕਹਿੰਦੇ ਕੋਈ ਮਾਫੀ ਕੋਈ ਮੌਤਾਂ ਵੀ ਹੋ ਚੁੱਕੀਆਂ ਇਸ ਪੁਲ?
ਬਾਈ ਜੀ, ਸੱਤ ਅੱਠ ਮੌਤਾਂ ਇਸ ਪਿੰਡ ਦੀਆਂ ਹੋ ਚੁੱਕੀਆਂ, ਪਿਛਲੇ ਪਿੰਡ ਚੱਕਵਾਲ ਦੀਆਂ ਵੀ ਸੱਤ ਅੱਠ ਮੌਤਾਂ ਹੋ ਚੁੱਕੀਆਂ। ਨਿੱਕੇ ਨਿੱਕੇ ਬੱਚੇ ਹੀ ਜਿਹੜੇ ਆਉਂਦੇ ਆ ਇਥੋਂ, ਜੇ ਸਕੂਲ ਵਾਲੇ ਬੱਚੇ ਆਉਂਦੇ ਆ, ਉਹਨਾਂ ਨੂੰ ਇਹੋ ਡਰ ਰਹਿੰਦਾ ਵੀ ਕਦੇ ਥੱਲੇ ਨਾ ਫਿਰ ਨੂੰ ਸਾਡੀ ਕੋਈ ਨੁਕਸਾਨ ਹੋ ਜੇ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰ, ਇਹ ਤਾਂ ਇਹੋ ਬ- ਮੰਗ ਕਰਦੇ ਆ ਵੀ ਸਰ- ਠੇਕੇਦਾਰ ਤੇ ਕਾਰਵਾਈ ਹੋਵੇ ਕਿ ਜਿਹਨੇ ਅਜੇ ਤੱਕ ਟੈਂਡਰ ਲਿਆ, ਇਹ ਤੋਂ ਨੇਪਰੇ ਕਿਉਂ ਨਹੀਂ ਚੜਿਆ?
ਆਇਆ ਤੇ ਕਿਹੜਾ ਪਿੰਡ ਹੈ ਜੀ?
ਸਰਬਜੀਤ ਸਿੰਘ ਮੇਰਾ ਨਾਂ ਜੀ, ਪਿੰਡ ਮੋਦਲਾ ਜੀ।
ਹਾਂਜੀ।
ਠੀਕ ਆ। ਇੱਧਰ ਘੱਟ ਤੋਂ ਘੱਟ ਦਸ ਪੰਦਰਾਂ ਪਿੰਡ ਜਿਹੜੇ ਅੱਗੇ ਚੱਲਦੇ ਆ, ਉਹ ਇਸ ਵਾਇਆ ਜਾਂਦੇ ਤੇ ਇਹੋ ਆਉਂਦੇ ਆ। ਤੇ ਮੰਨ ਲਓ ਇਹਦੇ ਬਾਬਿਆਂ ਨੇ ਆਹ ਵੇਖ ਕੇ ਤੋਂ ਬਣਵਾਇਆ ਸੀ ਆਹ ਪੁਲ ਜਿਹੜਾ, ਇਹ ਪੁਲ ਨੂੰ ਬੰਦਿਆਂ ਬੰਦਿਆਂ ਮਨਜ਼ੂਰੀਆਂ ਲੈਂਦਿਆਂ ਵੀ ਬੜਾ ਟਾਈਮ ਲੰਘ ਗਿਆ ਸਾਰੇ ਉਦੋਂ ਦੇ, ਜੋ ਮੰਨ ਲਓ ਜਦੋਂ ਦਾ ਵੀ ਬਣਿਆ ਵਾ ਦੇਸ਼, ਉਦੋਂ ਦਾ ਇਹ ਬਣਿਆ ਹੀ ਨਹੀਂ ਪੁਲ। ਜੇ ਉਹ ਹੋਇਆ ਆ ਵਾ ਮਨਜ਼ੂਰ ਤੇ ਠੇਕੇਦਾਰ ਦੀ ਅਣਗਹਿਲੀ ਇੰਨੀ ਕੁ ਜ਼ਿਆਦਾ ਲਾ ਲਓ ਕਿ ਇੱਥੋਂ ਦੀ ਅਜੇ ਤੱਕ ਕੋਈ ਉਹਨਾਂ ਨੇ ਇਹਨੂੰ ਪੂਰਾ ਪੂਰਾ ਹੀ ਨਹੀਂ ਕੀਤਾ ਹੈਗਾ। ਹੈਂ, ਇਹ ਸਾਰਾ ਕੁਝ ਉਦਾਂ ਹੀ ਆਉਂਦਾ ਜਾਂਦਾ ਵਾ, ਬਸ ਇਦਾਂ ਹੀ ਆ ਜਾਂਦਾ ਵਾ, ਚੱਲ ਜਾਂਦਾ ਵਾ, ਆ ਜਾਂਦਾ ਚੱਲ ਜਾਂਦਾ ਜੀ।
ਕਿੰਨੇ ਸਾਲ ਹੋ ਗਏ ਬਣਦੇ ਨੂੰ?
ਇਹਨੂੰ ਸੱਤ ਸਾਲ ਹੋਏ ਲੈ ਜੀ, ਸੱਤਾਂ ਸਾਲਾਂ 'ਚ ਅਜੇ ਤੱਕ ਇਹ ਤਿਆਰ ਨਹੀਂ ਹੋਇਆ।
ਅੱਛਾ ਜੀ।
ਮੇਰਾ ਖਿਆਲ ਕਿ ਹੁਣ ਤੱਕ ਜਿਹੜੇ ਹਿਸਾਬ ਨਾਲ ਠੇਕੇਦਾਰ ਇਹ ਕਰਨ ਦੇ ਨੇ, ਇਸ ਹਿਸਾਬ ਨਾਲ ਮੇਰੇ ਹਿਸਾਬ ਨਾਲ ਕੋਈ ਦੋ ਚਾਰ ਪੁਲ ਹੋਰ ਫੜਦੇ ਤੇ ਇਹਨਾਂ ਨੇ ਜ਼ਿੰਦਗੀ ਬੰਦੇ ਦੀ ਨਿਭਾ ਦੇਣੀ ਉਦਾਂ ਹੀ। ਇਸ ਕਰ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ।
ਕਿੰਨੀ ਕੁ ਮੁਸ਼ਕਲ ਹੈ ਜੀ?
ਮੁਸ਼ਕਲ ਇੰਨੀ ਕਿਆ ਕਿ ਜੇ ਮੰਨ ਲਓ ਹੁਣ ਇੱਧਰੋਂ ਫਸਲਾਂ ਵੱਢਣੀਆਂ ਨੇ ਤੇ ਸੱਤ ਕਿਲੋਮੀਟਰ ਪੈਂਡਾ ਉੱਤੋਂ ਦੀ ਘੁੰਮ ਕੇ ਆਉਣਾ, ਜੇ ਇੱਧਰ ਵੱਢਣੀਆਂ ਤੇ ਤਾਂ ਵੀ ਸੱਤ ਕਿਲੋਮੀਟਰ ਪੈਂਡਾ ਘੁੰਮ ਕੇ ਆਉਣਾ। ਤੁਸੀਂ ਅੱਗੋਂ ਵੇਖੋਗੇ ਨਾ ਕੋਈ ਇਹਦੀ ਟਰੈਕਟਰ ਲੰਘਣਾ, ਨਾ ਟਰਾਲੀ ਲੰਘਣੀ ਆ, ਨਾ ਕੋਈ ਗੱਡੀ ਲੰਘਣੀ ਆ। ਜਿੰਨੀ ਇੱਧਰ ਨੂੰ ਆਵਾਜਾਈ ਆ, ਸਿਰਫ ਆ ਪੁਲ ਕਰਕੇ ਹੋਈ ਸੀ, ਜਿਹੜਾ ਛੋਟਾ ਪੁਲ ਬਾਬਿਆਂ ਨੇ ਬਣਾਇਆ ਸੀਗਾ। ਤੇ ਉਸ ਤੋਂ ਬਾਅਦ ਇਹ ਚੀਜ਼ ਕੀਤੀ ਸੀ ਕਿ ਇੱਧਰੋਂ ਪੁਲ ਸਾਨੂੰ ਮਨਜ਼ੂਰ ਹੋ ਜੇ, ਤੇ ਇਹਨਾਂ ਨੇ ਪੁਲ ਮਨਜ਼ੂਰ ਤੇ ਸਰਕਾਰ ਨੇ ਚਲੋ ਕਰਤਾ, ਸਰਕਾਰ ਨੇ ਟੈਂਡਰ ਵੀ ਦੇਤਾ, ਸਾਰਾ ਕੁਝ ਕਰਤਾ ਹਨਾ, ਪਰ ਅਣਗਹਿਲੀ ਠੇਕੇਦਾਰ ਦੀ ਸਾਰੀ ਕਿ ਠੇਕੇਦਾਰ ਇੱਥੇ ਆਉਂਦਾ ਹੀ ਨਹੀਂ। ਆਉਂਦਾ ਵਾ ਤੇ ਚਲੋ ਵੇਖ ਵਾਖ ਕੇ ਚੱਲ ਜਾਂਦਾ ਵਾ ਕਿ ਬਸ ਦੋ ਮਹੀਨਾ ਹੋਏਗਾ ਜੀ, ਮਹੀਨੇ ਨੂੰ ਹੋਏਗਾ ਤਿਆਰ ਜੀ ਤੁਹਾਡਾ, ਬਸ ਕਰ ਦੇਣ ਲੱਗੇ ਤਿਆਰ। ਸਾਰੀ
ਕੀ ਲੱਗਦਾ ਠੇ- ਠੇਕੇਦਾਰ ਤੇ ਕਾਰਵਾਈ ਹੋਣੀ?
ਹੋਣੀ ਚਾਹੀਦੀ ਹੈ ਜੀ, ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਕਿੰਨਾ ਰੁਪਈਆ ਇੱਥੇ ਆ ਗਿਆ, ਕਿੰਨਾ ਨਹੀਂ ਆ ਗਿਆ, ਕੋਈ ਕਿਸੇ ਨੂੰ ਪਤਾ ਨਹੀਂ। ਇਹ ਠੇਕੇਦਾਰ ਨੂੰ ਪੁੱਛਗਿੱਛ ਤੇ ਹੋਣੀ ਚਾਹੀਦੀ ਆ ਕਿ ਕਿੱਥੇ ਆ ਗਿਆ ਵਾ ਇੰਨਾ ਰੁਪਈਆ, ਇੰਨਾ ਟਾਈਮ ਕਿਉਂ ਲੱਗਾ ਇਹ ਪੁਲ ਤੇ? ਜਾਂ ਸਰਕਾਰ ਨੇ ਨਹੀਂ ਇਹਨੂੰ ਪੈਸਾ ਦਿੱਤਾ, ਜਾਂ ਸਰਕਾਰ ਨੇ ਕੋ ਲੈ ਕੇ ਖਾ ਗਿਆ ਸਾਰਾ।
ਜਿਹੜਾ ਤੁਸੀਂ ਇਹ ਮਾਮਲਾ ਮੇਰੇ ਧਿਆਨ 'ਚ ਲਿਆਇਆ, ਮੈਨੂੰ ਤੁਸੀਂ ਰਿਟਨ ਦਿਓ। ਮੈਂ ਤੁਹਾਨੂੰ ਅਗਰ ਜੇ ਕੋਈ ਇਸ ਤਰ੍ਹਾਂ ਦਾ ਪੈਂਡੈਂਸੀ ਸੱਤ ਸਾਲ ਦੇ ਦਾ ਕੋਈ ਕ੍ਰਾਈਟੇਰੀਆ ਹੀ ਨਹੀਂ ਹੈਗਾ ਗਵਰਨਮੈਂਟ ਦਾ ਕਿੰਨੀ ਦੇਰ ਪੈਂਡਿੰਗ ਰਹਿ ਸਕੇ। ਬਾਕੀ ਮੈਂ ਇਹਦਾ ਕਨਫਰਮ ਕਰਕੇ ਐਕਸੀਅਨ ਸਾਹਿਬ ਮੰਡੀ ਬੋਰਡ ਨਾਲ ਗੱਲ ਕੀਤੀ ਹੈ ਤੇ ਇਹਦੀ ਮੀਟਿੰਗ ਕਰਾ ਕੇ ਇਹਦਾ ਜਲਦੀ ਤੋਂ ਜਲਦੀ ਹੱਲ ਕਰਾ ਕੇ ਦਾਂਗੇ।